ਬਾਈ ਅੱਗ ਲੱਗ ਗਈ। ਉਹ ਟਰੈਕਟਰ ਵਾਲਾ ਬੰਦਾ ਆਲੇ ਦੁਆਲੇ ਗੇੜੇ ਦਿੰਦਾ ਫਿਰਦਾ।
ਹੋ ਨਹੀਂ ਰਹੀ ਬਾਈ ਓਏ, ਵਾਲੀ ਤੇ ਹਵਾ ਵਾਲੀ ਆ।
ਰਾਤ ਨੂੰ ਬੁਝਦੀ ਨਹੀਂ, ਹਵਾ ਵਾਲੀ ਚੱਲੀ ਜਾਂਦੀ ਆ।
ਹਾਂ, ਉਹਦੇ ਉਹ ਦੂਜਾ ਬੰਦਾ ਉੱਧਰ ਭੱਜ ਕੇ ਕੁਛ ਲੈਣ ਗਿਆ ਉਹਦੇ।
ਹੋ ਗਿਆ।
ਹਾਂ।
ਉਹ ਉਹ ਟਰੈਕਟਰ ਚੱਲੀ ਜਾਂਦਾ ਬਾਈ ਉਹ ਇਧਰਲੇ ਪਾਸੇ, ਉਹ ਉੱਥੇ ਅੱਗ ਲੱਗੀ।
ਹੂੰ।
ਉਹ ਟਰੈਕਟਰ ਵਾਲਾ ਬੁਝਾਉਂਦਾ ਫਿਰਦਾ ਬੰਦਾ।
ਤੂੜੀ ਦੇ ਲਾਂਗੇ ਲੱਗਿਆ, ਗਾਹਾਂ ਕਣਕ ਨੂੰ ਵੀ ਗਾਹਾਂ ਜਾ ਸਕਦੀ ਆ।
ਕਣਕ ਖੜੀ ਆ ਹਜੇ।
ਹਾਂ।
ਹੂੰ ਹੂੰ ਗੇੜੇ ਦੇ ਹੀ ਜਾਂਦਾ ਬੰਦਾ। ਬੋਝੂ ਆਲੇ ਦੁਆਲੇ ਦੇ ਗੇੜੇ ਤਾਂ ਦੇ ਲਿਆਉ ਬੰਦੇ ਨੇ, ਉਹਨੇ ਤਵੀਆਂ ਪਾਈਆਂ ਹੋਈਆਂ ਨੇ।
ਹੂੰ।
ਹਵਾ ਵਾਲੀ ਚੱਲਦੀ ਆ। ਉਹ ਦੇਖੋ, ਉਹ ਦੇਖੋ, ਉਹ ਦੇਖੋ ਓਏ,
ਹੌਲੀ ਆ, ਭਾਂਬੜ ਨਿਕਲ ਹੋਰ ਗਾਹਾਂ ਕਿਸੇ ਦੇ ਲੱਗ ਸਕਦੀ ਆ ਬਾਈ।
ਲੱਗੂਗੀ ਪੱਕਾ।
ਮਹੀਨਾ ਕਸੂਤਾ ਬਾਈ, ਤਾਂ ਇਹ ਤਾਂ ਕਹਿੰਦੇ ਅੱਗ ਨਾ ਲਾਇਆ ਕਰੋ।
ਬਾਹਲੀ ਹਵਾ ਚੱਲ ਪਈ ਓਏ।
ਬਾਹਲੀ ਆ ਬਾਈ।
ਮੈਨੂੰ ਲੱਗਦਾ ਟਰੈਕਟਰ ਜਾ ਹੀ ਫੂਕੂ ਵਿੱਚ ਇਹ।
ਬਾਈ ਕੁਛ ਵੀ ਹੋ ਸਕਦਾ ਯਾਰ।
ਹੈਂ,
ਹੋਰ ਇੱਕ ਟਰੈਕਟਰ ਹੋਰ ਆਉਣਾ ਉਹ ਪਿੱਛੇ।
ਪਾਣੀ ਵਾਲੀ ਟੈਂਕੀ ਨਾ ਬੁਝੂ ਇਹ ਬਈ, ਤਵੀਆਂ ਤੁਵੀਆਂ ਨਾਲ ਕਾਹਨੂੰ ਬੁਝਦੀ ਆ। ਕਿੰਨੇ ਮਰਜ਼ੀ ਗੇੜੇ ਦੇ ਲੈ, ਗੇੜੇ ਦੇ ਤਾਂ ਲੈਤੇ ਹੋਣਗੇ ਬੰਦੇ ਨੇ। ਹੌਲੀ ਕਰ ਲੈ, ਬਾਹਲੀ ਬਰੋਲਾ ਪੈ ਗਿਆ ਓਏ, ਹਵਾ ਵਾਲੀ ਚੱਲ ਪਈ।